ਜਿਸ ਭਾਰਤ ਨੂੰ ਆਜ਼ਾਦ ਕਰਾਉਣ ਲਈ ਅਸੀਂ ਸਿੱਖਾਂ ਨੇ ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ ਨੇ, ਉਸ ਭਾਰਤ ਦੇਸ਼ ਦੇ ਬਸ਼ਿੰਦਿਆਂ ਨੇ ਸਾਡਾ ਗਿਆਨ ਗੋਦੜੀ ਗੁਰਦੁਆਰਾ ਹਰਿਦੁਆਰ ਢਾਹ ਕੇ ਕਬਜ਼ੇ 'ਚ ਕਰ ਲਿਆ, ਗੁਰਦੁਆਰਾ ਮੰਗੂ ਮਠ ਕਬਜ਼ੇ 'ਚ ਕੀਤਾ ਹੈ, ਗੁਰਦੁਆਰਾ ਡਾਂਗਮਾਰ ਕਬਜ਼ੇ 'ਚ ਕੀਤਾ ਹੈ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਜੋ ਮਹਾਰਾਸ਼ਟਰ ਸਰਕਾਰ ਹੈ ਦੋਸਤੋ, ਉਹ ਗੁਰੂ ਘਰ ਦੇ ਜੋ ਪ੍ਰਬੰਧ ਨੇ ਉਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਕਰਨਾ ਚਾਹੁੰਦੀ ਹੈ ਤੇ ਉੱਥੇ ਉਹਨਾਂ ਨੇ ਜੋ ਆਪਣੇ ਬਾਰਾਂ ਮੈਂਬਰ ਸਰਕਾਰ ਦੇ ਜੋ ਨਵੇਂ ਕਾਨੂੰਨ ਦੇ ਨਾਲ ਉੱਥੇ ਸਥਾਪਿਤ ਕਰਨਾ ਚਾਹੁੰਦੀ ਹੈ ਮਹਾਰਾਸ਼ਟਰ ਸਰਕਾਰ, ਜੋ ਕਿ ਦੋਸਤੋ ਸਿੱਖ ਧਰਮ ਦੇ ਜੋ ਗੁਰੂ ਧਾਮ ਨੇ ਉਹਨਾਂ ਉੱਪਰ ਸਿੱਧੇ ਤੌਰ ਤੇ ਹਮਲਾ ਹੈ। ਇਸ ਨੂੰ ਲੈ ਕੇ ਦੋਸਤੋ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਵੀ ਮਹਾਰਾਸ਼ਟਰ ਸਰਕਾਰ ਦੇ ਜੋ ਇਹ ਨਵੇਂ ਕਾਨੂੰਨ ਲਿਆਂਦੇ ਗਏ ਨੇ ਉਸ ਦਾ ਬਹੁਤ ਜ਼ਿਆਦਾ ਵਿਰੋਧ ਹੋਇਆ ਹੈ ਤੇ ਇਸੇ ਨੂੰ ਲੈ ਕੇ ਦੋਸਤੋ ਬਾਬਾ ਬੰਤਾ ਸਿੰਘ ਨੇ ਵੀ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਆ ਕੁਝ ਦਿਨਾਂ ਤੋਂ ਮੁੱਦਾ ਬੜਾ ਭਖਿਆ ਹੈ, ਤਖਤ ਸ੍ਰੀ ਹਜੂਰ ਸਾਹਿਬ ਸਰਕਾਰ ਦਖਲ ਦੇ ਕੇ ਕਬਜ਼ਾ ਕਰਨਾ ਚਾਹ ਰਹੀ ਹੈ। ਮਹਾਰਾਸ਼ਟਰ ਦੇ ਜਿਹੜੇ ਮਾਲਕ ਨੇ ਕਿਵੇਂ ਹਜੂਰ ਸਾਹਿਬ ਤੇ ਕਬਜ਼ਾ ਕਰਨ ਵਿੱਚ ਯਤਨਸ਼ੀਲ ਨੇ, ਇਹਨੂੰ ਸੌਖਾ ਸਮਝਾ ਦਵਾਂ। ਅਬਚਲ ਨਗਰ ਨੰਦੇੜ ਤਖਤ ਸ੍ਰੀ ਹਜੂਰ ਸਾਹਿਬ ਦਾ ਪ੍ਰਬੰਧ ਉੱਨੀ ਸੌ ਛਪੰਜਾ ਗੁਰਦੁਆਰਾ ਐਕਟ ਦੇ ਹਿਸਾਬ ਨਾਲ ਸਤਾਰਾਂ ਮੈਂਬਰੀ ਕਮੇਟੀ ਚਲਾਉਂਦੀ ਆ ਰਹੀ ਹੈ। ਇਹਦੇ 'ਚ ਕੁਝ ਮੈਂਬਰ ਸਿੱਖ ਸੰਸਥਾਵਾਂ ਦੇ ਹੁੰਦੇ ਨੇ, ਕੁਝ ਸਰਕਾਰ ਦੇ ਹੁੰਦੇ ਨੇ। ਚਾਰ ਮੈਂਬਰ S G P C Shiromani Gurdwara Prabandhak committee ਦੇ ਨੇ, ਚਾਰ ਮੈਂਬਰ ਸੱਚਖੰਡ ਹਜ਼ੂਰੀ ਖਾਲਸਾ ਦੀਵਾਨ ਦੇ ਨੇ, ਦੋ ਮੈਂਬਰ ਸਿੱਖ ਜਿਹੜੇ ਨੇ ਉਹ ਪਾਰਲੀਮੈਂਟ ਦੇ ਨੇ, ਇੱਕ ਮੈਂਬਰ ਚੀਫ ਖਾਲਸਾ ਦੀਵਾਨ ਵੱਲੋਂ ਹੁੰਦਾ ਹੈ ਤੇ ਬਾਕੀ ਛੇ ਮੈਂਬਰ ਸਰਕਾਰ ਵੱਲੋਂ ਮਹਾਰਾਸ਼ਟਰ ਦੀ ਵੱਲੋਂ ਹੁੰਦੇ ਨੇ। ਉਹਨਾਂ 'ਚ ਤਿੰਨ ਮੈਂਬਰ ਜਿਹੜੇ ਨੇ ਉਹ ਸੈਵਨ ਡਿਸਟ੍ਰਿਕਟਸ ਆਫ ਮਰਾਠਾਵਾੜਾ ਉੱਥੋਂ ਇਲੈਕਟ ਹੁੰਦੇ ਨੇ, ਇੱਕ ਮੈਂਬਰ ਮਹਾਰਾਸ਼ਟਰ ਤੋਂ, ਇੱਕ ਆਂਧਰਾ ਪ੍ਰਦੇਸ਼ ਤੋਂ ਤੇ ਇੱਕ ਨੰਦੇੜ ਦਾ ਕਲੈਕਟਰ ਹੁੰਦਾ ਹੈ। ਇਦਾਂ ਸਤਾਰਾਂ ਮੈਂਬਰ ਬਣਦੇ ਨੇ। Eknath shinde ਨੇ ਜੋ ਮਹਾਰਾਸ਼ਟਰ ਸਰਕਾਰ ਦਾ ਸੀਐਮ ਹੈ, bjp ਦੀ ਸਰਕਾਰ ਹੈ, ਇਹਨਾਂ ਨੇ ਉੱਨੀ ਸੌ ਛਪੰਜਾ ਦੇ ਗੁਰਦੁਆਰਾ ਐਕਟ ਵਿੱਚ ਤਬਦੀਲੀ ਕਰਕੇ ਇਹ ਫੈਸਲਾ ਲਾਗੂ ਕਰ ਦਿੱਤਾ ਹੈ। ਜਿੱਥੇ ਅੱਗੇ ਛੇ ਮੈਂਬਰ ਸਰਕਾਰ ਦੇ ਹੁੰਦੇ ਸਨ, ਸਿੱਧੇ ਬਾਰਾਂ ਮੈਂਬਰ ਸਤਾਰਾਂ ਵਿੱਚੋਂ ਮਹਾਰਾਸ਼ਟਰ ਦੀ ਸਰਕਾਰ ਨਾਮਜ਼ਦ ਕਰੇਗੀ।
ਤਿੰਨ ਮੈਂਬਰ ਜਿਹੜੇ ਨੇ ਵੋਟਾਂ ਰਾਹੀਂ ਚੁਣੇ ਜਾਣਗੇ, ਦੋ ਮੈਂਬਰ ਸ਼੍ਰੋਮਣੀ ਕਮੇਟੀ ਦੇ ਹੋਣਗੇ, ਇਦਾਂ ਸਤਾਰਾਂ ਮੈਂਬਰ ਪੂਰੇ। ਮਤਲਬ ਹੈ ਵੀ ਸਿੱਖਾਂ ਕੋਲੋਂ ਡੈਮੋਕ੍ਰੈਟਿਕ ਅਧਿਕਾਰ ਖੋਹ ਲਿਆ ਗਿਆ ਹੈ। ਦੋ ਮੈਂਬਰ ਸਾਡੀ ਮੁੱਖ ਸੰਸਥਾ ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖੋਹ ਲਏ। ਇਸੇ ਤਰ੍ਹਾਂ ਹੀ ਚਾਰ ਮੈਂਬਰ ਸੱਚਖੰਡ ਹਜ਼ੂਰੀ ਖਾਲਸਾ ਦੀਵਾਨ ਦੇ ਲਾਂਭੇ ਕਰ ਦਿੱਤੇ। ਇਸੇ ਤਰ੍ਹਾਂ ਹੀ ਇੱਕ ਮੈਂਬਰ ਚੀਫ ਖਾਲਸਾ ਦੀਵਾਨ ਦਾ ਜਾਂਦਾ ਰਿਹਾ ਤੇ ਜਿਹੜੇ ਦੋ ਸਿੱਖ ਮੈਂਬਰ ਪਾਰਲੀਮੈਂਟ ਦੇ ਸਨ ਉਹ ਵੀ ਲਾਂਭੇ ਕਰ ਦਿੱਤੇ ਗਏ ਨੇ। ਤੋ ਹੁਣ ਤੁਸੀਂ ਸਮਝੋ, ਮਹਾਰਾਸ਼ਟਰ ਸਰਕਾਰ ਨੇ ਪਹਿਲਾਂ ਵੀ ਸਿੱਖਾਂ ਨਾਲ ਧੱਕਾ ਕੀਤਾ ਹੈ। ਜਿਹੜਾ hajoor sahib ਦਾ ਪ੍ਰਬੰਧਕੀ ਬੋਰਡ ਹੈ ਨਾ, ਉਹਦਾ ਪ੍ਰਧਾਨ ਪਹਿਲਾਂ ਬੋਰਡ ਮੈਂਬਰ ਚੁਣਦੇ ਸਨ। ਇਸ ਸਰਕਾਰ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਤਬਦੀਲੀ ਕਰਕੇ ਨਾ ਲਾਅ ਦੇ ਵਿੱਚ ਸਾਰੀ ਪਾਵਰ ਆਪਣੇ ਹੱਥ ਲੈ ਲਈ ਤੇ ਡਾਇਰੈਕਟਲੀ ਆਪ ਚੂਜ਼ ਕਰਨ ਲੱਗ ਪਏ ਜਿਹੜਾ ਪ੍ਰਧਾਨ ਸੀ ਪ੍ਰਬੰਧਕੀ ਬੋਰਡ ਦਾ। ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਹੋਰ ਵੀ ਸਿੱਖਾਂ ਨਾਲ ਧੱਕਾ ਕਰ ਦਿੱਤਾ ਹੈ, ਸਿੱਖ ਸੰਸਥਾਵਾਂ ਦੇ ਸਾਰੇ ਹੀ ਮੈਂਬਰ ਕੱਢ ਦਿੱਤੇ ਨੇ। ਚਾਹੀਦਾ ਤੇ ਇਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਨਾਲ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਵੀ ਮੈਂਬਰ ਪਾਉਂਦੇ, ਹੋਰ ਜਿੰਨੀਆਂ ਵੀ ਤੁਹਾਡੀਆਂ ਸਿੱਖ ਸੰਸਥਾਵਾਂ ਨੇ ਚੁਣਿੰਦਾ ਧਾਰਮਿਕ ਉਹਨਾਂ ਦੇ ਮੈਂਬਰ ਵਧਾਉਂਦੇ, ਸਰਕਾਰ ਦੇ ਮੈਂਬਰ ਤੇ ਘਟਣੇ ਚਾਹੀਦੇ ਨੇ। ਹਜੇ ਤੇ ਪਹਿਲੇ ਜ਼ਖਮ ਹੀ ਸਾਡੇ ਹਰੇ ਨੇ। ਆ ਥੋੜੇ ਸਮੇਂ ਪਹਿਲਾਂ ਦੀ ਤੇ ਗੱਲ ਹੈ, ਜਿਸ ਭਾਰਤ ਨੂੰ ਆਜ਼ਾਦ ਕਰਾਉਣ ਲਈ ਅਸੀਂ ਸਿੱਖਾਂ ਨੇ ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ ਨੇ ਬ੍ਰਿਟਿਸ਼ ਅੰਪਾਇਰ ਨੂੰ ਖਤਮ ਕਰਨ ਦੇ ਲਈ, ਉਸ ਭਾਰਤ ਦੇਸ਼ ਦੇ ਬਸ਼ਿੰਦਿਆਂ ਨੇ ਸਾਡਾ ਗਿਆਨ ਗੋਦੜੀ ਗੁਰਦੁਆਰਾ ਹਰਿਦੁਆਰ ਢਾਹ ਕੇ ਕਬਜ਼ੇ 'ਚ ਕਰ ਲਿਆ, ਗੁਰਦੁਆਰਾ ਮੰਗੂ ਮੱਠ ਕਬਜ਼ੇ 'ਚ ਕੀਤਾ ਹੈ, ਗੁਰਦੁਆਰਾ ਡਾਂਗਮਾਰ ਕਬਜ਼ੇ 'ਚ ਕੀਤਾ ਹੈ। ਇਹ ਭੁੱਲ ਹੀ ਗਏ ਵੀ ਜਦੋਂ ਦੁਨੀਆ ਦਾ ਮਹਾਨ ਰਾਜ ਖਾਲਸਾ ਅੰਪਾਇਰ ਹੋਇਆ ਪੰਜਾਬ ਦੀ ਰੂਹੇ ਜ਼ਮੀਨ ਤੇ, ਤੇ ਮਹਾਰਾਜਾ ਰਣਜੀਤ ਸਿੰਘ ਨੇ ਮੁਗਲਾਂ ਵੱਲੋਂ ਜਿਹੜੇ ਸਨਾਤਨੀਆਂ ਦੇ ਮੰਦਰ ਢਾਏ ਗਏ ਸਨ ਉਹ ਛੁਡਾਏ ਔਰ ਮੰਦਰਾਂ ਨੂੰ ਸੋਨਾ ਦਾਨ ਕੀਤਾ। ਤੇ ਹੁਣ ਸਨਾਤਨੀਆਂ ਦੀ ਸਰਕਾਰ ਹੈ, ਇਹ ਤੁਸੀਂ ਸਮਝਦੇ ਹੋ। ਤੇ ਕੀ ਸਿੱਟਾ ਨਿਕਲ ਰਿਹਾ ਹੈ? ਸਿੱਖਾਂ ਦੇ ਗੁਰਦੁਆਰੇ ਮਿਟਾਏ ਜਾ ਰਹੇ ਨੇ। ਰਾਮ ਰਾਜ ਦੀ ਬਾਤ ਕਰਦੇ ਹੋ, ਧਰਮ ਦਾ ਰਾਜ ਪਤਾ ਕੀ ਹੁੰਦਾ? ਗੁਰੂ ਗ੍ਰੰਥ ਸਾਹਿਬ ਕਹਿੰਦੇ ਸਭ ਸੁਖਾਲੀ ਵੁੱਠੀਆਂ ਇਹੋ ਹੋਆ ਹਲੇਮੀ ਰਾਜ ਜੀਓ। ਹਲੇਮੀ ਰਾਜ ਜਿੱਥੇ ਕਿਸੇ ਨੂੰ ਦੁੱਖ ਨਾ ਦਿੱਤਾ ਜਾਵੇ, ਜਿੱਥੇ ਸਾਰੇ ਸੁਖੀ ਵਸਣ, ਕਿਸੇ ਨਾਲ ਧੱਕਾ ਨਾ ਹੋਵੇ, ਉਹ ਰਾਜ ਹੁੰਦਾ ਹੈ ਅਸਲ ਰਾਜ। ਔਰ ਉਹਨਾਂ ਰਾਜਿਆਂ ਨੂੰ ਦੁਨੀਆ ਯਾਦ ਕਰਦੀ ਹੈ। ਤਾਂ ਹੀ ਕੰਪੈਰੀਟਿਵਲੀ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਰਾਜਾ ਹੋਇਆ ਨਹੀਂ ਦੁਨੀਆ ਤੇ, ਸਾਰੇ ਧਰਮਾਂ ਨਾਲ ਪ੍ਰੇਮ ਕਰਦਾ ਸੀ।
ਚਾਹੇ ਉਹ ਮਹਾਰਾਸ਼ਟਰ ਦੀ ਗਵਰਨਮੈਂਟ ਹੈ, ਚਾਹੇ bjp ਇੰਡੀਅਨ ਗਵਰਨਮੈਂਟ ਹੈ, ਚਾਹੇ ਕੋਈ ਵੀ ਖੇਤਰੀ ਪਾਰਟੀ ਹੈ, ਉਹ ਇਸ ਗੱਲ ਨੂੰ ਸਮਝ ਲਵੇ, ਗੁਰਦੁਆਰਿਆਂ ਦੇ ਪ੍ਰਬੰਧ ਪੰਚ ਪ੍ਰਧਾਨੀ ਮਰਿਆਦਾ ਨਾਲ ਚੱਲਦੇ ਰਹੇ ਨੇ, ਜਾਂ ਸਿੱਖਾਂ ਵੱਲੋਂ ਚੁਣੀਆਂ ਧਾਰਮਿਕ ਸਿੱਖ ਸੰਸਥਾਵਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਾਂ ਤੁਹਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ ਨੇ, ਇਹਨਾਂ ਵੱਲੋਂ ਚੱਲਦੇ ਰਹੇ ਨੇ, ਕਿਉਂਕਿ ਸਿੱਖਾਂ ਨੂੰ ਹੀ ਆਪਣੇ ਸਿਧਾਂਤਾਂ ਦਾ ਗਿਆਨ ਹੈ। ਸਨਾਤਨ ਮਤ ਵਾਲੇ ਵੀਰ ਜਿਹੜੇ ਨੇ, ਹਿੰਦੂਤਵੀ ਸਰਕਾਰ ਜਿਹੜੀ ਹੈ, ਭਾਈ ਜੀ ਆਪਣੇ ਮੰਦਰ ਸਾਂਭੋ, ਸਾਨੂੰ ਪਤਾ ਹੈ ਆਪਣੇ ਗੁਰਦੁਆਰੇ ਕਿੱਦਾਂ ਸਾਂਭਣੇ ਨੇ। ਸਰਕਾਰ ਦਾ ਕੀ ਫਰਜ਼ ਹੈ? ਸਰਕਾਰ ਦੀ ਇਹ ਫੀਲਡ ਹੀ ਨਹੀਂ ਹੈ। ਸਰਕਾਰ ਦੀ ਫੀਲਡ ਹੈ ਤੁਸੀਂ ਦੇਸ਼ ਦੀ ਆਰਥਿਕ ਹਾਲਤ ਕਿਵੇਂ ਸੁਧਾਰਨੀ ਹੈ, ਐਜੂਕੇਸ਼ਨ ਸਿਸਟਮ ਕਿਵੇਂ ਸੁਰਜੀਤ ਕਰਨਾ ਹੈ, ਹੈਲਥ ਸਿਸਟਮ ਨੂੰ ਕਿਵੇਂ ਉੱਚਾ ਚੁੱਕਣਾ ਹੈ, ਕ੍ਰਾਈਮ ਰੇਟ ਕਿਵੇਂ ਘਟਾਉਣਾ ਹੈ, ਜੌਬਸ ਕਿਵੇਂ ਪ੍ਰੋਵਾਈਡ ਕਰਨੀਆਂ ਨੇ। ਇਹ ਸਰਕਾਰ ਦਾ ਕੰਮ ਹੈ। ਇਹ ਕਰਨ ਵਿੱਚ ਤੇ ਨਾਕਾਮ ਰਹਿੰਦੇ ਨੇ ਤੇ ਧਾਰਮਿਕ ਫੀਲਡ ਵਿੱਚ ਦਖਲ ਦੇ ਰਹੇ ਨੇ, ਜਿੱਥੋਂ ਦਾ ਇਹਨਾਂ ਨੂੰ ਗਿਆਨ ਹੀ ਕੋਈ ਨਹੀਂ ਹੈ। ਇੱਕ ਗੱਲ ਯਾਦ ਰੱਖਿਓ, ਗੁਰਦੁਆਰਿਆਂ ਤੇ ਕਬਜ਼ਾ ਕਾਂਗਰਸ ਦੀ ਸਰਕਾਰ ਵੀ ਕਰਨ ਲੱਗ ਪਈ ਸੀ। ਉੱਨੀ ਸੌ ਚੁਰਾਸੀ ਦੇ ਵਿੱਚ ਸਾਡਾ ਅਕਾਲ ਤਖਤ ਢਾਇਆ, ਚਾਹੇ ਗੁੰਮਰਾਹ ਕਰਕੇ ਵੋਟਾਂ ਲੈ ਲੈਂਦੇ ਹੋਣ, ਪਰ ਉਹ ਜਿਹੜਾ ਸੂਲ ਹੈ ਸਿੱਖਾਂ ਦੇ ਅੰਦਰ, ਉਹ ਅੱਜ ਤੱਕ ਹਰਿਆ ਭਰਿਆ ਹੈ। ਕਾਂਗਰਸ ਅੱਜ ਤੱਕ ਸਾਨੂੰ ਚੁੱਭਦੀ ਹੈ। ਹੁਣ bjp ਗਵਰਨਮੈਂਟ ਵੀ ਇੱਕ ਤਰਫ ਸਿੱਖ ਗੁਰੂਆਂ ਦੀਆਂ ਏਡੀਆਂ ਏਡੀਆਂ ਸ਼ਤਾਬਦੀਆਂ ਮਨਾ ਕੇ ਕਹਿ ਰਹੇ ਨੇ ਵੀ ਸਿੱਖਾਂ ਨਾਲ ਸਾਡਾ ਨੇੜ ਬੜਾ ਹੈ, ਦੂਜੀ ਤਰਫ ਤੁਸੀਂ ਸਿੱਖ ਗੁਰੂਆਂ ਦੇ ਗੁਰਦੁਆਰਿਆਂ ਤੇ ਕਬਜ਼ੇ ਕਰ ਰਹੇ ਹੋ। ਇਹ ਕੋਈ ਨਿਆਂ ਵਾਲੀ ਗੱਲ ਨਹੀਂ ਹੈ। ਰਾਜ ਸਦੀਵੀ ਨਹੀਂ ਹੁੰਦੇ, ਹਰ ਰਾਜ ਦੀ ਐਕਸਪਾਇਰੀ ਡੇਟ ਹੈ। ਜੇ ਸਾਢੇ ਸੱਤ ਸੌ ਸਾਲ ਪੁਰਾਣਾ ਰਾਜ ਮੁਗਲਾਂ ਦਾ ਨਹੀਂ ਰਿਹਾ, ਬ੍ਰਿਟਿਸ਼ ਅੰਪਾਇਰ ਨਹੀਂ ਰਹੀ, ਤੇ ਸਰਕਾਰ ਇਹ ਵੀ ਕਿਹੜੀ ਟਿਕੀ ਰਹਿਣੀ ਹੈ। ਨਾਮ ਰਹਿ ਜਾਵੇ ਤੁਹਾਡਾ ਦੁਨੀਆ ਤੇ, ਨੇਕ ਕਰਮ ਕਰੋ। ਸਿੱਖਾਂ ਨੂੰ ਨੇੜੇ ਲਾਉਣਾ ਹੈ ਤੇ ਪ੍ਰੇਮ ਨਾਲ ਲਾਓ, ਧੱਕੋ ਜ਼ੋਰੀ ਨਾ ਇੱਥੇ ਕਰੋ। ਤੇ ਮੈਂ ਸਿੱਖਾਂ ਨੂੰ ਵੀ ਬੇਨਤੀ ਕਰ ਦਵਾਂ, ਇੱਕ ਦੂਜੇ ਨੂੰ ਨੀਵਾਂ ਵਿਖਾਉਣਾ ਛੱਡ ਦਈਏ, ਤਗਮੇ ਵੰਡਣੇ ਛੱਡ ਦਈਏ ਵੀ ਆਹ ਏਜੰਸੀਆਂ ਦਾ ਬੰਦਾ, ਮੈਂ ਧਰਮੀ ਹਾਂ, ਮੈਂ ਧਾਰਮਿਕ ਹਾਂ। ਆਪਣੀਆਂ ਧਾਰਮਿਕ ਸੰਸਥਾਵਾਂ ਨੂੰ ਮਜ਼ਬੂਤ ਕਰੋ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਇਹ ਨੰਦੇੜ ਵਾਲਾ ਪ੍ਰਬੰਧਕੀ ਬੋਰਡ ਹੈ ਜਾਂ ਤੁਹਾਡੀਆਂ ਕਮੇਟੀਆਂ ਨੇ। ਮਹਾਰਾਸ਼ਟਰ ਗਵਰਨਮੈਂਟ ਦੇ ਅਗੇਂਸਟ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਰੋਸ ਮਾਰਚ ਚੱਲ ਰਹੇ ਨੇ ਔਰ ਇਹਨਾਂ ਮਾਰਚਾਂ ਦਾ ਆਗਾਜ਼ ਸੱਚਖੰਡ ਨੰਦੇੜ hajoor sahib ਦੀ ਧਰਤੀ ਤੋਂ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਹੋਣਾ ਕੀਤਾ ਹੈ ਔਰ ਉਹਦੇ ਮੱਦੇ ਨਜ਼ਰ ਹੀ ਕੱਲੇ-ਕੱਲੇ ਸੂਬੇ ਵਿੱਚ ਵਿਰੋਧ ਹੋ ਰਿਹਾ ਹੈ। ਇਸੇ ਤਰ੍ਹਾਂ ਜੈਪੁਰ ਵੀ ਸੰਗਤਾਂ ਨੇ ਵਿਰੋਧ ਕਰਨਾ ਹੈ। ਵੱਧ ਚੜ ਕੇ ਸਿੱਖ ਸਾਥ ਦਿਆ ਕਰੋ। ਸਾਡਾ ਕਿਸੇ ਧਰਮ ਦੇ ਨਾਲ ਵੈਰ ਨਹੀਂ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਾਈਆਂ, ਕੋਈ ਅਲਾਹੇ। ਅਸੀਂ ਕਿਸੇ ਨੂੰ ਭਾਜੀ ਚਾੜਦੇ ਨਹੀਂ, ਜੇ ਕੋਈ ਸਾਡੇ ਸਿਰ ਚਾੜੇ ਤੇ ਭਾਜੀ ਰਹਿਣ ਨਹੀਂ ਦਿੰਦੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਜੋ ਮਹਾਰਾਸ਼ਟਰ ਸਰਕਾਰ ਵੱਲੋਂ ਜੋ ਇਹ ਨਵੇਂ ਕਾਨੂੰਨ ਲਿਆਂਦੇ ਗਏ ਨੇ, ਜੋ ਸਿੱਖ ਧਰਮ ਦੇ ਗੁਰੂ ਘਰਾਂ ਦੇ ਵਿੱਚ ਸਰਕਾਰਾਂ ਇੱਦਾਂ ਦਖਲ ਅੰਦਾਜ਼ੀ ਕਰ ਰਹੀਆਂ ਨੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।